ਸੰਨ 1984 6 ਜੂਨ ਨੂੰ, ਸੰਨ 1984 6 ਜੂਨ ਨੂੰ ਮਚ ਗਈ ਹਾਹਾਕਾਰ ਸੀ ਸਾਰੇ, ਸਾਰੇ ਹਨਕੇ ਸ਼ਰਧਾਲੂ ਗਏ ਸੀ ਮਾਰੇ, ਬੜੇ ਸ਼ਰਧਾਲੂ ਗਏ ਸੀ ਮਾਰੇ। ਫੌਜ ਆ ਗਈ ਟੈਂਕ ਤੋਪਾਂ ਲੈ ਕੇ ਬਈ, ਫੌਜ ਆ ਗਈ, ਆ ਗਈ ਟੈਂਕ ਤੋਪਾਂ ਲੈ ਕੇ, ਕਹਿੰਦੇ ਗੁਰੂ ਘਰ ਚੋਂ ਆਏ ਜੇ ਬਾਹਰ ਨਾ, ਬਾਹਰ ਨਾ। ਜਰਨਲ ਫੌਜ ਦਾ ਸਿੱਖਾਂ ਨੂੰ ਕਰੇ ਤਾੜਨਾ। ਸ਼ਬੇਗ ਸਿੰਘ ਦੀ ਕਮਾਂਡ ਹੇਠਾਂ ਲੜਦੇ ਬਈ, ਸ਼ਬੇਗ ਸਿੰਘ ਦੀ, ਸ਼ਬੇਗ ਸਿੰਘ ਦੀ ਕਮਾਂਡ ਹੇਠਾਂ ਲੜਦੇ, ਮੋਰਚਿਆਂ 'ਚ ਬੈਠੇ ਖਾੜਕੂ ਸਿੰਘ ਬਈ, ਸਿੰਘ ਬਈ, ਲੱਖਾਂ ਦੀ ਫੌਜ ਦੇ ਭੋਰੀ ਜਾਣ ਸਿੰਘ ਬਈ। ਬੰਬ ਸਿੰਘਾਂ ਨੇ ਲੱਕਾਂ ਦੇ ਨਾਲ ਬੰਨ੍ਹ ਕੇ ਬਈ, ਬੰਬ ਸਿੰਘਾਂ ਨੇ, ਸਿੰਘਾਂ ਨੇ ਲੱਕਾਂ ਦੇ ਨਾਲ ਬੰਨ੍ਹ ਕੇ, ਬੰਬ ਸਿੰਘਾਂ ਨੇ, ਬੰਬ ਸਿੰਘਾਂ ਨੇ ਲੱਕਾਂ ਦੇ ਨਾਲ ਬੰਨ੍ਹ ਕੇ, ਛਾਲ ਮਾਰ ਟੈਂਕਾਂ ਤੇ ਉਡਾ ਤੇ, ਉਡਾ ਤੇ, ਅਫਸਰ ਫੌਜ ਦੇ ਸੋਚਾਂ ਦੇ ਵਿੱਚ ਪਾ ਤੇ। ਸ਼ਬੇਗ ਸਿੰਘ ਤੇ ਭਾਈ ਅਮਰੀਕ ਬਈ, ਸ਼ਬੇਗ ਸਿੰਘ ਤੇ, ਸ਼ਬੇਗ ਸਿੰਘ ਤੇ ਭਾਈ ਅਮਰੀਕ ਬਈ, ਹੋ ਗਏ ਸ਼ਹੀਦ ਫੌਜ ਨਾਲ ਲੜ ਕੇ, ਲੜ ਕੇ, ਸਿੱਖੀ ਲਈ ਗਏ ਕੁਰਬਾਨ ਜਿੰਦ ਕਰਕੇ। ਸੰਤ ਭਿੰਡਰਾਂ ਵਾਲਿਆਂ ਨੇ ਫੌਜ ਦਾ ਬਈ, ਸੰਤ ਭਿੰਡਰਾਂ, ਭਿੰਡਰਾਂ ਵਾਲਿਆਂ ਨੇ ਫੌਜ ਦਾ ਡਟ ਕੇ ਮੁਕਾਬਲਾ ਸੀ ਕੀਤਾ, ਕੀਤਾ। ਜੈਲੀ ਕਹਿੰਦਾ ਜਾਮੇ ਸ਼ਹਾਦਤ ਪੀਤਾ, ਜੈਲੀ ਕਹਿੰਦਾ ਜਾਮੇ ਸ਼ਹਾਦਤ ਪੀਤਾ।